ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਲੱਗੀ ਹਾਂ ਜੀ ਦੁਪੱਟੇ ਨੂੰ ਮਤਲਬ ਨੀਚੇ ਪੱਟੀ ਲਾਉਣ, ਜਿਵੇਂ ਅੱਜ ਕੱਲ੍ਹ ਟ੍ਰੈਂਡਿੰਗ 'ਚ ਚੱਲ ਰਹੀ ਆ। ਤੇ ਇੱਕ ਮੇਰੀ ਭੈਣ ਦੀ ਕਾਲ ਆਈ ਸੀਗੀ, ਹਫਤਾ ਹੋ ਗਿਆ, ਮੇਰਾ ਅੱਜ ਟਾਈਮ ਲੱਗਿਆ ਕਿਉਂਕਿ ਮੈਂ ਕਸਟਮਰ ਦਾ ਦੁਪੱਟਾ ਦੇਣਾ ਸੀਗਾ, ਤਾਂ ਕਰਕੇ ਮੈਂ ਅੱਜ ਇਹ ਰੈਡੀ ਕਰਨ ਲੱਗੀ ਆ। ਮੈਂ ਸੋਚਿਆ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦਵਾਂ, ਠੀਕ ਆ। ਤੇ ਉਹਨਾਂ ਨੇ ਲਵਾਈ ਹੈ ਜੀ ਕੱਪੜੇ ਦੀ, ਠੀਕ ਹੈ। ਇਹ ਬਣੀ ਬਣਾਈ ਵੀ ਆਉਂਦੀ ਹੈ ਪੱਟੀ, ਜਿੱਦਾਂ ਮੈਂ ਤੁਹਾਨੂੰ ਦਿਖਾ ਵੀ ਦਿੰਦੀ ਆ। ਆਹ ਦੇਖੋ ਇਦਾਂ, ਠੀਕ ਹੈ ਜੀ। ਇਹ ਬਣੀ ਬਣਾਈ ਵੀ ਆਉਂਦੀ ਆ, ਆਪਾਂ ਇਹਨੂੰ ਨੀਚੇ ਅਟੈਚ ਕਰ ਸਕਦੇ ਹਾਂ ਤੇ ਇਦਾਂ ਚੌੜੀ ਪੱਟੀ ਲੱਗ ਜੂਗੀ। ਤੇ ਮੇਰੇ ਕਸਟਮਰ ਦੀ ਡਿਮਾਂਡ ਸੀਗੀ, ਉਹ ਕਹਿੰਦੇ ਵੀ ਸਾਨੂੰ ਦੋ ਜਾਂ ਤਿੰਨ ਇੰਚ ਚੌੜਾਈ ਚਾਹੀਦੀ ਹੈ, ਠੀਕ ਹੈ। ਜਿੱਦਾਂ ਹੁਣ ਦੇਖੋ ਉਹਨਾਂ ਦੇ ਨਾ ਮਤਲਬ ਦੁਪੱਟੇ ਨੂੰ ਆ ਲੈਸ ਲੱਗੀ ਹੋਈ ਸੀਗੀ, ਜਿਹੜੀ ਆ ਲੈਸ ਆਪਾਂ ਨੇ ਪਹਿਲਾਂ ਆਪਾਂ ਨੇ ਲੈਸ ਤਾਰ ਲਈ ਸਾਰੀ, ਠੀਕ ਹੈ ਜੀ। ਸਾਰੀ ਲੈਸ ਤਾਰ ਕੇ ਹੁਣ ਆਪਾਂ ਇਹ ਲੈਸ ਨਾਲ ਅਟੈਚ ਕਰਨੀ ਆ, ਕਿਉਂਕਿ ਇਹ ਪੱਟੀ ਦੇ ਨਾਲ ਅਟੈਚ ਕਰਨੀ ਆ। ਪਹਿਲਾਂ ਨਾ ਆਪਾਂ ਨੇ ਕੱਪੜੇ ਦੀ ਕਟਿੰਗ ਕਰੀ ਆ, ਠੀਕ ਹੈ ਜੀ, ਢਾਈ ਢਾਈ ਇੰਚ ਚੌੜਾਈ 'ਚ, ਠੀਕ ਹੈ ਜੀ, ਢਾਈ ਢਾਈ ਇੰਚ ਚੌੜਾਈ 'ਚ। ਤੇ ਪੈਰ ਪੈਰ ਦੀ ਆਪਣੀ ਵਿੱਚ ਆ ਗਈ ਤੇ ਥੋੜੀ ਥੋੜੀ ਆਪਾਂ ਇੰਨੀ ਇੰਨੀ ਫੋਲਡ ਕਰੂੰਗੇ, ਠੀਕ ਆ। ਤੇ ਉਹ ਨਾਲ ਅਟੈਚ ਕਰ ਦੇਣੀ ਇਦਾਂ ਦੁਪੱਟੇ ਦੇ ਨਾਲ। ਤੇ ਇਹਦੇ ਵਿੱਚ ਪਾਈ ਆਪਾਂ ਨੇ ਪੇਸਟਿੰਗ, ਠੀਕ ਹੈ ਜੀ। ਪੇਸਟਿੰਗ ਪਾ ਕੇ, ਕਿਉਂਕਿ ਪੇਸਟਿੰਗ ਦੇ ਨਾਲ ਬਿਲਕੁਲ ਫਿਨਿਸ਼ਿੰਗ ਆ ਜਾਂਦੀ ਹੈ, ਦੁਪੱਟਾ ਖੜਮਾ ਜਿਹਾ ਹੋ ਜਾਂਦਾ ਤੇ ਉਸ ਤੋਂ ਬਾਅਦ ਇਹ ਧੋਣ ਤੋਂ ਬਾਅਦ ਆਪਣੇ ਆਪ ਹੀ ਸੌਫਟ ਹੋ ਜਾਂਦੀ ਹੈ, ਠੀਕ ਹੈ। ਤੇ ਐਦਾਂ ਆਪਾਂ ਨੇ ਇਹ ਪੱਟੀ ਅਟੈਚ ਕਰੀ ਹੈ। ਤੇ ਤੁਸੀਂ ਇੱਧਰ ਦੇਖੋ, ਜਿੱਦਾਂ ਹੁਣ ਮੈਂ ਨੀਚੇ ਪੁੱਠੀ ਲੈਸ ਰੱਖੀ ਹੋਈ ਹੈ, ਠੀਕ ਹੈ। ਲੈਸ ਪੁੱਠੀ ਰੱਖ ਕੇ ਐਦਾਂ ਰੱਖ ਕੇ ਤੇ ਇਹ ਇੱਕ ਸਿੰਗਲ ਪੈਰ ਨਾਲ ਲਾਈ ਹੈ ਮੈਂ, ਕਿਉਂਕਿ ਇਹਦੇ ਵਿੱਚ ਹੈਗੀ ਹੈ ਜੀ ਮੋਤੀ, ਤਾਂ ਕਰਕੇ ਮੈਂ ਸਿੰਗਲ ਪੈਰ ਨਾਲ ਲਾਈ ਆ। ਤੇ ਸਿੰਗਲ ਪੈਰ ਨਾਲ ਫਿਨਿਸ਼ਿੰਗ ਪੂਰੀ ਆਉਂਦੀ ਆ। ਤੁਸੀਂ ਦੇਖੋ, ਆ ਦੇਖੋ, ਠੀਕ ਹੈ, ਕੋਈ ਵੱਧ ਨਹੀਂ ਨਿਕਲੀ, ਕੋਈ ਘੱਟ ਨਹੀਂ ਨਿਕਲੀ, ਬਿਲਕੁਲ ਓਕੇ ਨਿਕਲੀ ਹੈ ਲੈਸ ਆਪਣੀ। ਤੇ ਐਦਾਂ ਆਪਾਂ ਨੇ ਹੁਣ ਉੱਪਰ ਪੱਟੀ ਰੱਖੀ ਹੋਈ ਆ, ਨੀਚੇ ਰੱਖੀ ਹੋਈ ਆ ਲੈਸ। ਜੇ ਤੁਸੀਂ ਵੀ ਕਿਸੇ ਨੇ ਵੀ ਟਰਾਈ ਕਰਨਾ ਹੋਵੇ ਤਾਂ ਤੁਸੀਂ ਟਰਾਈ ਕਰ ਸਕਦੇ ਆ, ਬਹੁਤ ਜ਼ਿਆਦਾ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਦੱਸ ਰਹੀ ਹਾਂ ਇਹ। ਤੇ ਬਾਕੀ ਕੋਨੇ ਕੋਲ ਤੇ ਵੀ ਮੈਂ ਤੁਹਾਨੂੰ ਫੋਲਡ ਕਰਨਾ ਦੱਸਦੀ ਹਾਂ ਵੀ ਕੋਨੇ ਕੋਲ ਤੇ ਕਿੱਦਾਂ ਫੋਲਡ ਹੋਊਗਾ, ਠੀਕ ਹੈ। ਤੇ ਮੇਨ ਚੀਜ਼ ਹੁੰਦਾ ਕੋਨਾ, ਜੇ ਕੋਨਾ ਆਪਣਾ ਸਹੀ ਨਿਕਲਿਆ ਆ, ਮੰਨ ਲਓ ਕੋਈ ਵੀ ਆਪਾਂ ਪਾਈਪਿੰਗ ਲਾਉਨੇ, ਲੈਸ ਲਾਉਨੇ ਆ, ਤੇ ਉਹਦਾ ਕੋਨਾ ਹੀ ਹੁੰਦਾ ਮੇਨ। ਜੇ ਉਹ ਕੋਨਾ ਐਨ ਬਿਲਕੁਲ ਚੌਰਸ ਨਿਕਲਿਆ ਵੀ, ਜਿੱਦਾਂ ਹੁਣ ਆ ਦੇਖੋ ਮੈਂ ਇੱਥੇ ਲਾਈ ਆ ਤੇ ਆ ਦੇਖੋ ਜੀ, ਠੀਕ ਹੈ, ਇਹ ਆਪਣਾ ਕੋਨਾ ਬਣ ਜਾਣਾ ਜੀ ਇੱਥੇ। ਇਹਨੂੰ ਆਪਾਂ ਨੇ ਐਦਾਂ ਪੱਟੀ ਨੂੰ ਐਦਾਂ ਕਰਨਾ, ਠੀਕ ਹੈ। ਆ ਦੇਖੋ, ਆਹ ਚੀਜ਼ ਉਰੇ ਆਪਣੀ ਪ੍ਰੋਪਰ ਸਹੀ ਹੋਣੀ ਚਾਹੀਦੀ ਹੈ, ਠੀਕ ਹੈ। ਤੇ ਨੀਚੇ ਵਾਲਾ ਗੋਟਾ ਵੀ ਆਪਣਾ ਸਹੀ ਹੋਣਾ ਚਾਹੀਦਾ ਬਿਲਕੁਲ। ਜਿੱਦਾਂ ਹੁਣ ਦੇਖੋ, ਹਜੇ ਮੈਂ ਨੀਚੇ ਵਾਲੀ ਫਿਨਿਸ਼ਿੰਗ ਕਰਨੀ ਆ ਤੇ ਆ ਆਪਾਂ ਨੇ ਜੋੜ ਪਾਏ ਹੋਏ ਆ, ਜਿਵੇਂ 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 ਕੱਪੜੇ ਦੇ ਵਿੱਚ ਜੋੜ ਪਾਏ ਆ, ਠੀਕ ਆ। ਜੇ ਆਪਾਂ ਜੋੜ ਤੋਂ ਬਿਨਾਂ ਲਾਉਣੀ ਆ ਤੁਸੀਂ ਤਾਂ ਲੰਬੀ ਪੱਟੀ ਮਿਲਦੀ ਆਪਾਂ ਨੂੰ, ਆਪਾਂ ਉਹ ਅਟੈਚ ਕਰ ਸਕਦੇ ਆ। ਬਸ ਕਸਟਮਰ ਦੀ ਡਿਮਾਂਡ ਸੀਗੀ, ਉਹ ਕਹਿੰਦੇ ਵੀ ਸਾਡੇ ਕੱਪੜੇ ਨਾਲ ਹੀ ਰੈਡੀ ਕਰੋ ਤੁਸੀਂ ਦੁਪੱਟਾ ਸਾਡਾ, ਤੇ ਤਾਂ ਕਰਕੇ ਮੈਂ ਦੁਪੱਟਾ ਇੱਦਾਂ ਰੈਡੀ ਕੀਤਾ ਹੈ, ਠੀਕ ਹੈ। ਇੱਦਾਂ ਚੌਰਸ ਪੂਰੀ ਆਉਣੀ ਚਾਹੀਦੀ ਹੈ, ਠੀਕ ਹੈ। ਤੇ ਉਹ ਮੈਂ ਕੋਨਾ ਵੀ ਤੁਹਾਨੂੰ ਦੱਸਦੀ ਹਾਂ ਆਪਾਂ ਕਿੱਦਾਂ ਕੱਢ ਸਕਦੇ ਹਾਂ।
ਤੇ ਆ ਦੇਖੋ ਜਿਵੇਂ ਨਾ ਆਪਣਾ ਉਰੇ ਕੋਨਾ ਆ ਗਿਆ ਹਨਾ, ਕੋਨੇ ਕੋਲ ਆਪਾਂ ਨੇ ਕਿੱਦਾਂ ਫੋਲਡ ਕਰਨੀ ਆ ਇਹ। ਆਪਾਂ ਨੇ ਨਾ ਪਹਿਲਾਂ ਥੋੜੀ ਸਿਲਾਈ ਉਰੇ ਤੱਕ ਲੈ ਆਉਣੀ ਆ, ਠੀਕ ਹੈ। ਤੇ ਇੱਥੇ ਸੂਈ ਕੱਢ ਕੇ ਬਾਹਰ, ਠੀਕ ਹੈ, ਇਹਨੂੰ ਧਾਗੇ ਨੂੰ ਵੀ ਆਪਾਂ ਨੇ ਕੱਢ ਲੈਣਾ ਤੇ ਆਹ ਚੀਜ਼ ਨੂੰ ਨਾ ਵਿੱਚ ਨੂੰ ਫੋਲਡ ਕਰ ਦੇਣਾ, ਆਹ ਚੀਜ਼ ਨੂੰ ਥੱਲੇ ਵਾਲੀ ਨੂੰ ਵਿੱਚ ਨੂੰ ਫੋਲਡ ਕਰ ਦੇਣਾ, ਠੀਕ ਹੈ। ਵਿੱਚ ਨੂੰ ਫੋਲਡ ਕਰਕੇ ਇਹਨੂੰ ਆਪਾਂ ਨੇ ਇਦਾਂ ਘੁਮਾ ਦੇਣਾ, ਠੀਕ ਹੈ ਜੀ। ਇਹ ਆਹ ਚੀਜ਼ ਇਦਾਂ ਫੋਲਡ ਕਰਕੇ ਦੇਖੋ, ਜਿਵੇਂ ਹੁਣ ਆਹ ਚੀਜ਼ ਇਦਾਂ ਰੱਖ ਲਈ, ਠੀਕ ਹੈ। ਆਹ ਚੀਜ਼ ਆਪਾਂ ਨੇ ਇਦਾਂ ਫੋਲਡ ਕਰ ਲੈਣੀ, ਇਹ ਆਹ ਚੀਜ਼ ਆਪਣੀ ਇਦਾਂ ਕਰ ਲੈਣੀ ਆ, ਠੀਕ ਹੈ। ਫਿਰ ਇਹਦੇ ਨਾਲ ਨਾਲ ਆਪਾਂ ਨੇ ਸਿਲਾਈ ਲਾਉਣੀ ਸਟਾਰਟ ਕਰ ਦੇਣੀ। ਹਾਂਜੀ ਦੋਸਤੋ, ਆਪਾਂ ਨੇ ਨਾ ਹੁਣ ਇੱਦਾਂ ਪੱਟੀ ਫੋਲਡ ਕਰ ਲੈਣੀ ਹੈ, ਠੀਕ ਹੈ। ਜਿਹੜੀ ਆਹ ਵਾਲੀ ਪੱਟੀ ਹੁਣ ਮੈਂ ਲਾ ਰਹੀ ਹਾਂ, ਇਹ ਆਪਾਂ ਦੁਪੱਟੇ ਨਾਲ ਨਹੀਂ ਅਟੈਚ ਕਰੀ, ਆਪਾਂ ਨੇ ਪਹਿਲਾਂ ਇਹਨੂੰ ਫੋਲਡ ਕਰ ਲੈਣਾ ਚੰਗੀ ਤਰ੍ਹਾਂ, ਠੀਕ ਹੈ ਜੀ। ਇੱਦਾਂ ਫੋਲਡ ਕਰ ਲੈਣਾ, ਫਿਰ ਇਹਨੂੰ ਆਪਾਂ ਨੇ ਇਸ ਤਰੀਕੇ ਨਾਲ ਲਾਉਣਾ, ਠੀਕ ਹੈ, ਇਹ ਇੱਦਾਂ ਕਰਕੇ। ਤੇ ਆਪਾਂ ਨੇ ਫਿਰ ਬਾਅਦ ਵਿੱਚ ਆਹ ਵਾਲੀ ਸਿਲਾਈ ਬਾਅਦ ਚ ਲਾਉਣੀ ਹੈ, ਠੀਕ ਹੈ, ਜਿਹੜੀ ਆਹ ਇਹਦੇ ਨਾਲ ਅਟੈਚ ਕਰਨੀ ਹੈ। ਤੁਸੀਂ ਨਾ ਪਹਿਲਾਂ ਚੰਗੀ ਤਰ੍ਹਾਂ ਪੱਟੀ ਨੂੰ ਇੱਦਾਂ ਫੋਲਡ ਕਰ ਲੈਣਾ, ਠੀਕ ਹੈ, ਵੀ ਸਾਰੀ ਇੱਕ ਬਰਾਬਰ ਫੋਲਡ ਹੋਣੀ ਚਾਹੀਦੀ ਹੈ, ਕਿਤੇ ਤੇ ਵੱਧ ਨਹੀਂ, ਕਿਤੇ ਤੇ ਘੱਟ ਨਹੀਂ ਹੋਣੀ ਚਾਹੀਦੀ, ਠੀਕ ਹੈ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਤੇ ਉਸ ਤੋਂ ਬਾਅਦ ਇਹਨੂੰ ਨਾਲ ਲੱਗਦੀ ਆਪਾਂ ਨੇ ਦੁਪੱਟੇ ਦੇ ਨਾਲ ਅਟੈਚ ਕਰ ਦੇਣਾ, ਉਹ ਮੈਂ ਤੁਹਾਨੂੰ ਬਾਅਦ ਚ ਦਿਖਾਉਣੀ ਆ। ਤੇ ਤੁਸੀਂ ਵੀਡੀਓ ਫੁੱਲ ਜ਼ਰੂਰ ਦੇਖਿਓ, ਤੁਹਾਨੂੰ ਦੁਪੱਟਾ ਰੈਡੀ ਹੋਇਆ ਹੋਇਆ ਹੀ ਦਿਖਾਉਂਗੀ, ਠੀਕ ਹੈ। ਇਹ ਪੱਟੀ ਬਾਰੇ ਮੈਂ ਤੁਹਾਨੂੰ ਤਾਂ ਦੱਸ ਰਹੀ ਹਾਂ ਕਿਉਂਕਿ ਫਿਰ ਤੁਸੀਂ ਮੈਨੂੰ ਬਾਅਦ ਚ ਮੈਸੇਜ ਕਰੋਗੇ ਵੀ ਤੁਸੀਂ ਇਹ ਪੱਟੀ ਨਹੀਂ ਦੱਸੀ ਕਿੱਦਾਂ ਫੋਲਡ ਕੀਤੀ ਆ ਨਾ। ਤੇ ਆਪਾਂ ਨੇ ਇਹ ਫੋਲਡ ਇੱਦਾਂ ਕੀਤੀ ਆ, ਠੀਕ ਹੈ। ਜਿੰਨੀ ਜਿੰਨੀ ਆਪਾਂ ਨੂੰ ਚਾਹੀਦੀ ਆ ਉਨੀ ਉਨੀ ਛੱਡ ਕੇ, ਠੀਕ ਹੈ। ਚਾਹੇ ਤੁਸੀਂ ਡੇਢ ਦੀ ਵੀ ਲਾ ਸਕਦੇ ਆ, ਦੋ ਦੀ ਵੀ ਲਾ ਸਕਦੇ ਆ, ਜਿੰਨੀ ਤੁਹਾਡੀ ਇੱਛਾ ਤੁਸੀਂ ਲਾ ਸਕਦੇ ਆ, ਠੀਕ ਹੈ। ਤੇ ਬਾਕੀ ਚਲੋ ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਮੈਂ ਤੁਹਾਨੂੰ ਅੱਗੇ ਦਿਖਾਉਣੀ ਆ ਵੀ ਆਪਾਂ ਦੁਪੱਟੇ ਨਾਲ ਕਿੱਦਾਂ ਅਟੈਚ ਕੀਤੀ ਆ। ਹੁਣ ਆਪਾਂ ਨੇ ਇੱਦਾਂ ਪੱਟੀ ਨੂੰ ਸਾਰੀ ਨੂੰ ਸਿਲਾਈ ਲਾ ਲਈ, ਠੀਕ ਹੈ। ਸਿਲਾਈ ਲਾਉਣ ਤੋਂ ਬਾਅਦ ਹੁਣ ਆਪਾਂ ਲੱਗੇ ਇਹਨੂੰ ਦੁਪੱਟੇ ਨਾਲ ਅਟੈਚ ਕਰਨ, ਠੀਕ ਹੈ। ਆਪਾਂ ਕੋਨੇ ਤੋਂ ਸਟਾਰਟ ਕਰਨ ਲੱਗੇ ਆ, ਠੀਕ ਹੈ। ਤੇ ਕੋਨੇ ਤੋਂ ਆਪਾਂ ਨੇ ਕਿੱਦਾਂ ਸਟਾਰਟ ਕਰਨੀ ਆ, ਆਹ ਕੋਨਾ ਐਨ ਚੰਗੀ ਤਰ੍ਹਾਂ ਬਣਾਉਣਾ ਹੈ, ਠੀਕ ਹੈ, ਇਹਦੇ ਨਾਲ ਅਟੈਚ ਕਰਕੇ ਇੱਦਾਂ, ਠੀਕ ਹੈ ਜੀ। ਆਹ ਕੋਨੇ ਤੋਂ ਆਪਾਂ ਨੇ ਸਿਲਾਈ ਲਾਉਣੀ ਹੈ ਹੁਣ, ਐਨ ਪੂਰੀ ਫਿਨਿਸ਼ਿੰਗ ਨਾਲ ਲਾਉਣੀ ਹੈ ਇਹ ਚੀਜ਼ ਤੁਸੀਂ। ਤੇ ਉਰੇ ਤੋਂ ਸਿਲਾਈ ਇੱਦਾਂ ਲਿਆ ਕੇ ਇੱਦਾਂ, ਠੀਕ ਹੈ। ਉਸ ਤੋਂ ਬਾਅਦ ਆਪਾਂ ਨੇ ਇੱਧਰੋਂ ਅਟੈਚ ਕਰਨਾ ਸ਼ੁਰੂ ਕਰ ਦੇਣਾ ਤੇ ਨਾਲ ਨਾਲ ਦੁਪੱਟਾ ਸੈੱਟ ਕਰਨਾ ਤੇ ਨਾਲ ਨਾਲ ਆਪਾਂ ਨੇ ਆਹ ਚੀਜ਼ ਸੈੱਟ ਕਰਨੀ ਹੈ।
ਠੀਕ ਹੈ ਜੀ। ਐਦਾਂ ਹੀ ਸਿਰੇ ਤੱਕ ਆਪਾਂ ਨੇ ਲਾਉਂਦਿਆਂ ਨੇ ਜਾਈ ਜਾਣਾ ਤੇ ਨੀਚੇ ਪੂਰਾ ਧਿਆਨ ਰੱਖਣਾ ਹੈ। ਜੇ ਤੁਹਾਨੂੰ ਲੱਗਦਾ ਵੀ ਨੀਚੇ ਵਲ ਪੈ ਰਿਹਾ ਤਾਂ ਤੁਸੀਂ ਪ੍ਰੈਸ ਫੇਰ ਲਿਓ, ਠੀਕ ਹੈ। ਚੰਗੀ ਤਰ੍ਹਾਂ ਪ੍ਰੈਸ ਕਰਕੇ ਫਿਰ ਦੁਪੱਟੇ ਨਾਲ ਅਟੈਚ ਕਰ ਦਿਓ ਐਦਾਂ, ਠੀਕ ਹੈ ਜੀ। ਤੇ ਐਦਾਂ ਅਟੈਚ ਕਰਨਾ ਤੇ ਐਦਾਂ ਪ੍ਰੋਪਰ ਫਿਨਿਸ਼ਿੰਗ, ਦੂਜੀ ਸਾਈਡ ਵੀ ਫਿਨਿਸ਼ਿੰਗ ਪੂਰੀ ਆਉਣੀ ਚਾਹੀਦੀ ਹੈ, ਠੀਕ ਹੈ। ਤੇ ਆਪਾਂ ਉਰੇ ਦੱਬਵੀਂ ਸਿਲਾਈ ਵੀ ਲਾ ਸਕਦੇ ਹਾਂ, ਜੇ ਤੁਸੀਂ ਲਾਉਣਾ ਚਾਹੁੰਦੇ ਤਾਂ ਲਾ ਸਕਦੇ ਆ, ਨਹੀਂ ਅਦਰਵਾਈਜ਼ ਕੋਈ ਲੋੜ ਵੀ ਨਹੀਂ ਹੈਗੀ, ਠੀਕ ਹੈ। ਐਦਾਂ ਤੇ ਐਨ ਪੂਰੀ ਫਿਨਿਸ਼ਿੰਗ ਨਾਲ ਲਾਉਣੀ ਹੈ ਇਹ ਜਦੋਂ ਵੀ ਲਾਉਣੀ ਪੱਟੀ, ਠੀਕ ਹੈ ਜੀ। ਤੇ ਬਾਕੀ ਮੈਂ ਤੁਹਾਨੂੰ ਓਕੇ ਕਰਕੇ ਦਿਖਾਉਣੀ ਹੈ ਹੁਣ, ਠੀਕ ਹੈ। ਸਾਰਾ ਪ੍ਰੋਪਰ ਦੁਪੱਟਾ ਤਿਆਰ ਕਰਕੇ ਫਿਰ ਮੈਂ ਤੁਹਾਨੂੰ ਐਂਡ 'ਚ ਇਹਦੀ ਲੁੱਕ ਦਿਖਾਉਣੀ ਹੈ, ਤੁਹਾਨੂੰ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ ਦੋਸਤੋ, ਆਪਣਾ ਦੁਪੱਟਾ ਹੋ ਗਿਆ ਰੈਡੀ ਤੇ ਤੁਸੀਂ ਦੇਖ ਸਕਦੇ ਆ ਇੰਨੀ ਚੌੜੀ ਆਪਾਂ ਨੇ ਲਾਈ ਇਹਨੂੰ ਪੱਟੀ ਨੀਚੇ, ਠੀਕ ਹੈ। ਤੇ ਆ ਦੇਖੋ ਸਾਰੀ ਮਤਲਬ ਪ੍ਰੋਪਰ ਪੂਰੀ ਫਿਨਿਸ਼ਿੰਗ ਨਾਲ ਲਾਈ ਹੈ। ਤੁਸੀਂ ਪ੍ਰੈਸ ਕਰਕੇ ਲਾਉਣੀ ਹੈ, ਜਦੋਂ ਵੀ ਲਾਉਣੀ ਹੈ ਤੁਸੀਂ ਪ੍ਰੈਸ ਕਰਕੇ ਹੀ ਲਾਉਣੀ ਹੈ, ਠੀਕ ਹੈ। ਤੇ ਐਦਾਂ ਕੋਨਿਆਂ 'ਚ ਵੀ ਫਿਨਿਸ਼ਿੰਗ ਚਾਹੀਦੀ ਹੈ ਤੁਹਾਡੀ ਤੇ ਇੱਧਰਲੀ ਸਾਈਡ ਤੋਂ ਵੀ ਫਿਨਿਸ਼ਿੰਗ ਚਾਹੀਦੀ ਹੈ, ਇੱਥੇ ਵੀ ਵਲ ਨਹੀਂ ਚਾਹੀਦਾ ਕੋਈ ਵੀ, ਠੀਕ ਹੈ। ਤੇ ਐਦਾਂ ਲਾਈ ਹੈ ਜੀ ਆਪਾਂ ਨੇ ਪੱਟੀ। ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਲੱਗੀ ਪੱਟੀ ਤੇ ਕਿੱਦਾਂ ਲੱਗੀ ਲੈਸ। ਤੇ ਲੈਸ ਵੀ ਤੁਸੀਂ ਦੇਖ ਸਕਦੇ ਹੋ ਪੂਰੀ ਫਿਨਿਸ਼ਿੰਗ ਨਾਲ ਲੱਗੀ ਆ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।